ਵੀ ਇਧਰ 1000 ਦਾ ਹੀ ਪਾਇਆ ਮੈਂ, ਉਹ 6000 ਦੀ ਹੀ ਹੈ, ਜਿਹਨੂੰ ਮਰਜ਼ੀ ਵਿਖਾ ਲਾ ਜਾ ਕੇ ਭਾਵਾਂ।
ਹਾਂ,
ਆ 2000 ਰੁਪਿਆ 10 ਦਿਨਾਂ ਦਾ ਪਾਤਾ।
ਉਹਨੇ 12 ਕੇ 2000 ਸਿੱਧਾ ਪਾਤਾ।
ਸਿੱਧਾ 2000 ਰੁਪਇਆ ਪਾਤਾ ਆਧਾਰ ਕਰਕੇ।
2000
ਇਹ ਵੀ ਇੱਕ 18 ਦਿਨਾਂ ਦਾ ਕਰਕੇ ਚੱਲ
ਹਾਂ,
ਲੈ 16 ਦੀਆਂ ਕਹਿ ਦੀਆਂ ਤਾਇਆ।
ਉਹਨਾਂ ਨੇ 2000 ਪਾਇਆ।
ਇਹ ਸਹੀ ਹੈ, ਤੂੰ ਮੰਨ ਜਾ ਮੇਰੀ ਗੱਲ, ਮੈਂ ਗਲਤ ਨਹੀਂ ਕਹਿੰਦੀ ਸੌਦਾ ਕਿਸੇ ਦਾ ਕਰਾਇਆ।
ਮੈਂ ਗਲਤ, ਮੈਂ ਕਿਹੜਾ ਤੈਨੂੰ ਗਲਤ ਕਹਿਣਾ?
ਮੈਂ ਉਹਨੂੰ ਨਹੀਂ ਪੁੱਛਿਆ 12
ਉਹ ਜਗਦੀਪ,
ਅੰਕਲ ਕਿੰਨੇ ਪੈਸੇ ਲਾਤੇ?
2000 ਰੁਪਏ ਦਾ ਹੀ ਪਾਤਾ ਮੈਂ ਤੇ।
14 ਦੀਆਂ।
14,000 ਰੁਪਇਆ
ਮੇਰੀ ਗੱਲ ਸੁਣ, 16 ਕਹਿਦਾ ਤਾਇਆ।
ਹਾਂ
ਚੱਕ ਲੈ, ਚਾਹ ਨਾ ਪੀਣਾ।
ਇਹ ਵੀ ਗਰੀਬ ਹੀ ਆ ਵਿਚਾਰਾ ਯਾਰ, ਨੀਲੂ ਇਹ ਵੀ।
16,000 ਰੁਪਏ ਚ ਦੋਵੇਂ ਪਵਾ ਦੇ।
ਲੈ ਪਾ ਦੇ ਤਾਇਆ, ਫਿਰ ਉਹਨੇ ਵੀ ਇੱਕ ਗੱਲ ਹੀ ਕਰਤੀ।
ਉਹ ਯਾਰ ਗੱਲ ਸੁਣ ਲੈ ਮੇਰੀ, ਤਾਂ ਹੈਗੀਆਂ ਮੇਰੀਆਂ ਯਾਰ।
ਜਾਂ 15 ਦੀ ਹੋ ਗਈ, ਫੜ ਲੈ ਯਾਰ।
ਨਹੀਂ ਆਪਾਂ ਇਦੋਂ ਬਾਅਦ ਨਹੀਂ, ਨਹੀਂ, ਆਪਾਂ ਨੂੰ
ਲੈ
ਬਾ ਹੁਣ ਨਾ
ਗੁੰਜਾਇਸ਼ ਨਹੀਂ ਗੀ।
15 ਦੀਆਂ ਪਾ ਦੇ, ਲੈ ਪਾ ਦੇ 15 ਦੀਆਂ।
ਬੋਲੀ, ਬਲ ਲਿਖਾਈ ਤੂੰ ਕਰਾ ਦੀ ਜਾ।
ਲਿਖਾਈ
ਨਹੀਂ, ਨਹੀਂ, ਆਪਾਂ ਨੂੰ ਉਹ
ਉਹ ਫੜ ਲੈ
ਆਪਦੀ ਆਪਦੀ।
ਨਹੀਂ, ਆਪਾਂ ਨੂੰ
ਯਾਰ,
ਬਾਈ ਇਹ ਗੱਲ ਨਹੀਂ,
ਨਹੀਂ ਗੁੰਜਾਇਸ਼ ਯਾਰ, ਨਹੀਂ।
ਲੈ ਜਾ ਹੁਣ ਤੂੰ, ਨਾ ਗੱਲ ਕਰ।
ਮੇਰੀ ਸੁਣ ਗੱਲ ਇੱਕ, ਮੈਂ ਮੇਰੀ ਗੱਲ ਸੁਣ।
ਦੇਣੀ ਵੀ 20 ਆ, ਤੈਨੂੰ
ਨਹੀਂ,
ਲੈ 15 ਦੀਆਂ
20
ਨਹੀਂ ਯਾਰ, 20 ਦਿਨ
ਪਾ
ਦਿੱਤੇ 18, ਦੋ
ਤਾਂ ਆ ਗਏ, 20 ਦਿਨ
ਯਾਰ ਸਾਂਝੇ ਬੰਦੇ ਨੇ ਕਰਤੀਆਂ ਨੇ
ਹੋਰ ਵਧਾ ਦਿੰਦੇ ਤੈਨੂੰ।
ਲਿਖਾਈ ਆਪਦੀ ਆਪਦੀ
ਮੈਂ
20 ਦਿਨਾਂ ਨੂੰ ਮਿਲਦੀ ਯਾਰ।
ਬਾਈ,
ਉਹ 20 ਦਿਨ ਤਾਂ ਆ ਗਏ, ਨਹੀਂ ਇਦੋਂ ਬਾਅਦ ਨਹੀਂ ਆਪਾਂ ਲੈਣੀ।
ਉਹ ਪਾਲਾ ਤੂੰ
ਲਿਖਾਈ ਆਪਦੀ ਆਪਦੀ। ਜੇ ਤਾਂ 15 ਦੀਆਂ
ਉਹ ਨਹੀਂ ਯਾਰ,
15.5 ਦੀਆਂ ਹੋ ਗਈਆਂ, ਬਸ ਠੀਕ ਹੈ।
ਪਾਉਣੀਆਂ ਮੈਂ ਪਾ ਦਿੰਦਾ।
ਉਹ ਗੱਲ ਸੁਣਾ, ਉਰੇ ਆਈ ਤੇਰਾ।
ਨਹੀਂ, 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 ਉਹ ਨਹੀਂ ਯਾਰ।
ਓ ਬਾਈ ਮੇਰੀ ਸੁਣ ਗੱਲ, ਕੱਲਾ ਤੂੰ ਵੀ ਨਾਲ ਹੀ
ਉਹ ਗੱਲ ਤਾਂ ਸੁਣ।
ਦਿਨ 20 ਹੈਗੇ ਪਤੰਦਰਾ, ਕੋਈ ਸੂ ਪੈਣਗੇ ਉਦੋਂ
ਜਾ ਯਾਰ। ਦਿਨ ਤੈਨੂੰ 20 ਦੇ, ਤੈਨੂੰ 20 ਦਿਨ ਦੇ ਤੇ
ਦੇਣੇ ਵੀ ਮੌਤ ਆ।
ਲੈ ਵੀ
15,000 ਦੀਆਂ ਲਿਖਾਈ
ਦੋ ਦਿਨ
ਇੱਕ ਆਹ
ਆਪਦੀ ਆਪਦੀ
ਮੈਂ ਹੋਰ ਵਧਾ ਦੇ, ਜੋ 1000 ਵਧਾਇਆ ਤੇਰੇ 2 ਦਿਨ ਵਧਾ ਦੇ।
ਬੱਕਰੀ ਆ ਸੂਣ ਵਾਲੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਇੱਕ ਆਹ ਬੱਕਰੀ ਆ।
ਪਾਲਾ ਇਹ ਕੁਛ ਨਹੀਂ, ਚੰਗੀਆਂ ਹੈਗੀਆਂ
ਦੋਵਾਂ ਬੱਕਰੀਆਂ ਦਾ ਮੁੱਲ ਦੋਵੇਂ 15,000 ਰੁਪਏ ਲਾਤਾ।
15 ਦੀ ਮਕਾ ਹੀ ਦੀਆਂ
ਮਕਾਤੀਆਂ ਬਈ, 15,000 ਦੀਆਂ ਮਕਾਤੀਆਂ।
20 ਦਿਨਾਂ ਨੂੰ ਪੈਸੇ।
20 ਦਿਨਾਂ ਨੂੰ ਪੈਸੇ ਆ।
ਹਾਂ, ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ, ਲਿਖਾਈ ਆਪੋ ਆਪਣੀ ਆ। ਇਧਰ ਬਿੰਦਰ ਵਰਗੇ ਫਿਰਦੇ ਆ, ਗੇੜੇ ਦਿੰਦੇ ਜੀਪ ਤੇ।
ਉਹ ਲੈ ਜਾ, ਠੀਕ ਆ, ਜਾ ਉਰੇ।
ਠੀਕ ਆ।
ਜੀਪ ਵਾਲੇ ਦਾ।
ਖਾਰੇ ਬੱਕਰਾ ਮੰਡੀ ਦੇ ਕਹਿੰਦੇ ਅਸੀਂ ਤਾਂ ਜੀਪ ਤੇ ਕਹਿੰਦਾ ਰੌਂਡ ਰੂੰਡ ਹੀ ਮਾਰ ਲੈਂਦੇ ਆ, ਹੋਰ ਤਾਂ ਕੁਛ ਨਹੀਂ ਕਰਦੇ ਕਹਿੰਦਾ।
ਹੁਣ ਮਨਾਓ ਉਹਨੂੰ ਮੰਡੀ ਵਾਲਿਓ,
ਮੈਂ ਤਾਂ ਉਹ
ਲੈ
ਇਹਨੂੰ ਮੈਂ ਮਨਾ ਲੂੰਗਾ।
ਇਹਨੂੰ ਤਾਂ ਮੈਂ ਮਨਾ ਲਿਆ।
ਓਕੇ ਓਕੇ, ਆ ਜਾ ਆ ਜਾ
ਲਿਖਾਈ ਆਪਦੀ ਆਪਦੀ ਕਹਿਤਾ, ਤੂੰ ਮੰਨ ਗਿਆ।
ਮਰੀ ਜਾਂਦਾ ਭੈਣ ਚੋਦ।
ਫਿਰ ਲਿਖਾਈ ਉਹਦੀ ਪਵਾ ਦੇ 14.5 ਚ। ਲੈ
ਤੇ ਫਿਰ ਤਾਂ ਉੱਥੇ 14 ਨੇ ਕਰ
ਬਸ।
ਫੇਰ ਬਾਈ ਯਾਰ ਲਾ ਦੱਸ, ਇਹਨੂੰ ਵੀ ਨਹੀਂ ਬਲਵਿੰਦਰ ਆਪਾਂ ਮਾਰਨਾ। ਮੇਰੇ ਆ 20 ਰੁਪਏ ਦਾ।
ਉਹਦੇ ਵਾਰੀ ਯਾਰ, ਜਾਂ 14.5 ਦੀਆਂ ਹੋ ਗਈਆਂ, ਲਿਖਾਈ ਆਪਦੀ ਆਪਦੀ, ਜਾਂ ਮਨਾ ਲਾ ਖੁਦ ਗਿਆ ਹੁਣ ਤਾਂ ਮਨਾ।
ਚੱਕ ਫਿਰ ਅੰਕਲ ਕ੍ਰਿਸ਼ਨ ਵੀ ਪੂਰਾ ਠੋਕ ਹੀ ਹਾਂ,
ਮਾਰਨਾ ਗਰੀਬ ਬੰਦਾ। ਉਹ ਜੇ ਤੂੰ 500 ਨਹੀਂ ਵੱਧ ਅਗਲਾ 20 ਖੜਾ ਯਾਰ।
ਅੰਕਲ ਕ੍ਰਿਸ਼ਨ ਵੀ ਫੁੱਲ ਠੋਕ ਦਿੰਦਾ ਉਹਦੇ ਅੱਖ ਤੇਰਾ ਮੰਜੀ।
ਬੰਦਾ ਬਲੈਕ ਮਾਰਨੀ ਲੱਗੀ।
ਕਹਿੰਦਾ ਸਾਡੇ ਕਿੱਲ ਠੋਕੇ ਨਹੀਂ ਪੱਟੀ ਦੇ।
ਯਾਰ ਆਖੀ ਦਾ ਯਾਰ ਨਾ ਮੰਨਦਾ ਹੀ ਨਹੀਂ ਇਹ ਭੈਣ ਦਾ ਖਸਮ।
ਉਹ ਬਾਈ ਜੀ ਮੇਰੀ ਸੁਣ ਗੱਲ ਇੱਕ ਵੀਰੇ, ਜੇ ਤਾਂ 14.5 ਚ ਤਾਏ ਨੇ ਕਹਿਤਾ ਤੈਨੂੰ ਮਨਜ਼ੂਰ ਹੈ, ਤੂੰ ਦੱਸ।
ਮੈਂ ਇਹਦੀ ਰੁਪਈਆ ਚਾਂਦੀ ਨਹੀਂ ਵੱਧ ਲੈਣੀ। ਮੈਂ ਤਾਂ 14 ਨਹੀਂ ਪੁੱਛਦਾ, ਚਾਂਦੀ ਦਾ ਰੁਪਈਆ।
ਲੈ ਯਾਰ ਫਿਰ ਹੁਣ 20 ਦਿਨਾਂ ਦਾ ਪਾਤਾ ਯਾਰ, 500 ਰੁਪਏ ਪਿੱਛੇ ਨੀਲੂ ਮਨਾਓਗਾ ਯਾਰ
ਉਹ
ਕਿੰਨੇ ਕਿੰਨੇ
ਇੰਨਾ।
ਨਹੀਂ ਯਾਰ, ਜੇ ਕਿੰਨੀ ਮੈਂ ਤਾਂ ਸੋਚਣਾ ਕਰਾਰ ਤਾਂ ਆ ਗਿਆ, ਕਰਾਰ ਤਾਂ ਤੂੰ ਅਗਲੇ ਦਾ ਚੱਲ ਤੂੰ ਪਤਾ ਆ ਗਿਆ ਕਰਾਰ ਕੱਲੇ 20 ਦਿਨ ਵੇਖੋ।
ਮੇਰੇ ਆ 20 ਰੁਪਏ ਜੱਸੂ, ਮੈਨੂੰ ਫੜਾ ਦੇ ਫਿਰ ਯਾਰ। ਇਹ 14.5 ਚ ਤੂੰ ਕਹਿਤਾ ਤਾਂ ਇਹ ਨਹੀਂ ਮੰਨਦਾ ਯਾਰ।
ਓਏ ਉਹ ਗਰੀਬ ਬੰਦਾ ਵਿੱਚ ਰੁਪਈਏ ਵੀ 20 ਦਿਨਾਂ
ਮੇਰੀ
ਤੇ ਮੇਰੇ ਕੋਲ ਤਾਂ ਟਰੱਕ ਚੱਲਦੇ ਆ।
ਨੂੰ।
20 ਦਿਨਾਂ ਦਾ ਬਾਈ ਯਾਰ, ਤੇਰੇ ਕੋਲੇ 1.5 ਲੱਖ ਰੁਪਇਆ ਆਉਣ ਵਾਲਾ ਤਾਂ ਪਿਆ, ਇਹਦੇ ਕੋਲੇ 1 ਰੁਪਿਆ ਨਹੀਂ ਆਉਣ ਵਾਲਾ ਗਰੀਬ ਕੋਲੇ।
ਇਹ ਮਰ ਗਿਆ ਜਰਾ ਘਾਟਾ ਪਾ ਕੇ ਦਿੱਤੀਆਂ।
ਹਾਂ
ਉਹ ਨਹੀਂ ਯਾਰ,
ਚੱਲ ਆਦਾ ਰਹਿਣ ਦੇ, ਕੋਈ ਨਹੀਂ, ਚੱਲ ਛੱਡ ਖੇੜਾ ਯਾਰ, ਹੋਰ ਨੂੰ ਪਵਾ ਦਿੰਦਾ ਮੈਂ।
ਚਲੋ ਫਿਰ ਠੀਕ ਹੈ।
ਮੈਂ ਹੁਣ 15 ਦੀਆਂ ਹੀ ਪਵਾਉਂਗਾ, ਇਹ ਮੇਰੇ ਆ ਤਾਇਆ।
ਨਹੀਂ, ਨਹੀਂ ਯਾਰ, ਆਪਾਂ ਕਿਉਂ ਯਾਰ ਕੱਲ ਨੂੰ
ਨਹੀਂ, ਮੇਰੀਆਂ ਹੋ ਗਈਆਂ 15 ਦੀਆਂ, ਮੈਂ ਕਿਹਾ 15 ਦਿਨ ਮੈਥੋਂ ਨਹੀਂ।
ਉਹ ਮਲਕੀਤ ਦੀਆਂ ਹੋ ਗਈਆਂ।
ਉਹ ਕਹਿੰਦਾ ਮੇਰੀਆਂ ਹੋਈਆਂ ਕਰਨ ਦੇ ਫਿਰ ਦੋ ਦੂਜੀਆਂ, ਦੋ ਦੂਜੀਆਂ
ਮੇਰੀਆਂ ਹੋ ਗਈਆਂ ਫਿਰ ਇੰਨੇ ਦੀਆਂ।
ਲੈ ਬਈ ਉਹਦਾ ਟੋਆ ਪੱਟਿਆ ਸੀਗਾ।
ਦੋ ਇਹਨੂੰ ਪਾ ਦੇ, ਦੋ ਉਹਨੂੰ ਪਾ ਦੇ।
ਮੈਂ ਤਾਂ ਪਹਿਲਾਂ ਹੀ ਆਖਿਆ ਵੀ ਜਾਂ ਫੜ ਲਓ ਫਿਰ ਹੁਣ ਉਹ ਐਵੇਂ ਰੋਈ ਜਾਂਦਾ 500 ਪਿੱਛੇ।
ਹੁਣ ਕਿਹਨੂੰ ਦਵਾਉਣਾ?
ਹੁਣ ਕੀ
ਮੈਂ ਲੈਂਦਾ 15.5, 14.5 ਦੀਆਂ।
14.5 ਦੀਆਂ 15 ਦਿਨਾਂ ਨੂੰ ਪੈਸੇ ਅੰਕਲ ਕ੍ਰਿਸ਼ਨ ਕਹਿੰਦਾ ਬਾਈ ਜੀ ਮੈਂ ਲੈਣਾ ਜੇ ਉਹਨੇ
ਹਾਂ, 15 ਦਿਨਾਂ ਨੂੰ ਪੈਸੇ ਦੇਊਂਗਾ। ਭਰ ਲਾ ਇੱਥੇ, ਲਿਖਾਈ ਆਪਦੀ ਆਪਦੀ।
ਚੱਲ ਫਿਰ ਇਹਨੂੰ ਤਾਏ ਨੂੰ ਦਿਓ ਯਾਰ।
ਛੱਡਤੀਆਂ ਤਾਂ।
ਹੋਰ ਮੈਂ ਤਾਂ ਉਹਦਾ ਫਾਇਦਾ ਕਰੀ ਜਾਂਦਾ ਤੇ
ਉਹ ਨਹੀਂ ਤਾਇਆ ਯਾਰ, ਰੁਪਈਏ ਦੇਣੇ ਆ, ਨਹੀਂ ਯਾਰ।
ਉਹ ਦੇ ਦੇ, ਦੇ ਦੇ ਤਾਏ ਨੂੰ, ਬਸ ਠੀਕ ਹੈ।
ਕਿਆ ਕੀ ਕਰੇ,
ਭੈਣ ਦਾ ਹੀ ਅੱਕ ਮੈਥੋਂ ਗਾਲ ਨਿਕਲ ਗਈ ਸੀ।
ਆ ਲੈ ਯਾਰ ਲਿਖਾਈ ਲੈ ਰੋਣ ਦੇ ਨੂੰ।
ਯਾਰ।
ਚੱਲ ਬਾਤ ਦੇ ਲੈ ਲਾ ਤੈਂ।
ਓਏ ਐਵੇਂ ਮਾਰੀ ਜਾਂਦਾ ਯਾਰ।
ਲਿਖਾਈ ਆਪੋ ਆਪਣੀ ਕੀਤੀ।
ਤਾਇਆ ਕੁਛ ਨਾ ਕੁਛ ਦੇ ਦੇ ਇਹਨੂੰ, ਤਾਇਆ ਕੁਛ ਨਾ ਕੁਛ ਦੇ ਦੇ, ਕੁਛ ਨਾ ਕੁਛ ਦੇ ਦੇ ਇਹਨੂੰ।
ਲਿਖਾਈ ਆਪੋ ਆਪਣੀ ਕੀਤੀ ਆ ਚੱਕ। ਲਿਖਦੇ ਅੱਜ ਦੀ ਤਰੀਕ ਲਿਖ ਦੇ। ਹੈਂ, ਮੈਂ ਮਾਲ ਲੈ ਕੇ ਆਇਆ ਯਾਰ।
ਇਹ ਵਿਚਾਰੇ ਨੇ ਕਿਰਾਇਆ ਕਰੂਇਆ ਵੀ ਦੇਣਾ 100, ਕੁਛ ਨਾ ਕੁਛ।
ਚੱਲ ਦੇ ਦੇ ਤਾਂ
ਚਲ ਹਾਂ, ਕੁਛ ਨਾ ਕੁਛ ਦੇ ਦੇ।
ਕਿੰਨੇ ਕੀਤੀ ਆ ਤੂੰ? 15 ਦੀਆਂ ਕੀਤੀਆਂ?
14.5 ਦੀ।
14.5 ਦੀਆਂ।
ਚੱਲ ਇਹਨੂੰ ਕੁਛ ਨਾ ਕੁਛ ਦੇ ਦੇ ਯਾਰ।
ਕੋਹ ਨਾ ਕੋ ਦੇ ਦੇ ਚੱਲ।
ਇਹ ਵਿਚਾਰਾ ਹੋਰ ਇਹ ਨੇ ਵੀ ਕਿੰਨੇ ਆਹ
12,000 ਰਹਿ ਗਿਆ, 2500 ਗਿਣਨਾ।
ਬਸ ਠੀਕ ਹੈ।
2500 ਕਹਿੰਦਾ। ਠੀਕ ਹੈ ਜੱਸੂ, ਕੁਛ ਨਹੀਂ ਹੁੰਦਾ ਯਾਰ, ਕਿਰਾਏ ਦੀ ਜ਼ਿੰਮੇਵਾਰੀ ਮੇਰੀ।
ਚੱਕ 12,000 ਰਹਿ ਗਿਆ ਲੈ ਵੀ।
ਤੇਰੀ ਤਾਇਆ 200 ਲਿਖਾਈ ਆ ਗਈ ਤੇ 200 ਲੈ ਲੈ।
ਹਾਂ ਠੀਕ ਆ, ਉਧਰੋਂ ਉਹਨੇ ਛੱਡੀਆਂ ਸੀ ਤੇ ਅੰਕਲ ਕ੍ਰਿਸ਼ਨ ਕਹਿੰਦਾ ਯਾਰ ਮੈਨੂੰ ਤੁਸੀਂ ਦੇ ਦਿਓ
ਐਵੇਂ ਰੋਈ ਜਾਂਦੇ।
ਆਪਾਂ ਤਾਂ ਇਹਦਾ ਫਾਇਦਾ ਹੀ ਕਰਦੇ, ਮੰਨਿਆ ਨੀ।
14,500 ਚ।
ਦੋ
ਤੇ ਬਾਈ ਇਹ ਪੈਸੇ ਕਦੋਂ ਦੇਣੇ ਜੀ?
ਹੈ
ਪੈਸੇ
ਪੈਸੇ ਬਾਈ 15 ਦਿਨਾਂ ਨੂੰ ਮੈਂ ਤਰੀਕ ਲਿਖ ਦਿੰਦਾ।
15 ਨੂੰ
ਠੀਕ ਆ ਜੀ, 15 ਦਿਨਾਂ ਨੂੰ ਪੈਸੇ ਦੇਣੇ ਆ।
ਤਰੀਕ ਲਿਖਦਾ ਅੱਜ ਦੀ ਤੂੰ। ਆਪਾਂ ਉਹਨੂੰ 5 ਦਿਨ ਬਾਅਦ ਦਿੱਤੇ ਸੀ, ਮੈਂ ਦਵਾਈ ਸੀ ਇਹਦੇ ਕੋਲ।
ਬੱਕਰੀਆਂ ਤੁਹਾਨੂੰ ਫੇਰ ਵਿਖਾ ਦਿੰਨੇ ਆ।
20 ਦਿਨਾਂ ਦਾ ਕਰਿਆ ਸੀਗਾ।
ਉਹ ਸਮਝ ਗੱਲ ਕੀ ਲੈਣੀ
ਲੈ ਵੀ ਇੱਕ ਆ ਬੱਕਰੀ ਆ ਦੋਸਤੋ, ਇੱਕ ਆ ਬੱਕਰੀ ਆ, ਦੋਵੇਂ ਬੱਕਰੀਆਂ ਬਾਈ ਆ ਲੈਂਦਾ ਸੀਗਾ, ਇਹਦੇ ਕਰਮਾਂ 'ਚ ਹੈ ਨਹੀਂ ਸੀ ਤੇ ਅੰਕਲ ਕ੍ਰਿਸ਼ਨ ਨੇ ਬੱਕਰੀਆਂ ਲੈ ਲਈਆਂ ਦੋਵੇਂ
ਠੀਕ ਚਲਾਇਆ ਕਰਕੇ ਹੁਣ ਕਾਕਾਂ ਨੇ ਸਾਰੀ ਉਮਰ ਐਵੇਂ ਮਰਾ ਲਈ।
14.5 ਦੀਆਂ ਤੈ
14.5 ਦੀਆਂ ਬੱਕਰੀਆਂ। ਬਾਈ ਗੱਬਣਾ ਨਾ ਦੋਵੇਂ?
ਇਹ ਤਾਂ ਅੱਠ ਤੋਂ
ਹਾਂ, ਗੱਬਣ ਦੀ ਗਾਰੰਟੀ ਬਹੁਤ ਚਰੀ ਹੋਊ ਬਾਈ।
ਦੋਨੇ ਗੱਬਣਾ ਗੱਬਣਾ ਗੱਬਣਾ।
ਬਸ ਠੀਕ ਆ।
ਕਿੰਨੇ ਦੋ?
ਮੈਂ ਬੈਠਾ
ਹਾਂ ਦੋਵੇਂ,
ਮੌਈ ਬਣੀ ਜਾਂਦੀ ਹੈ।
ਕਿਹੜੀਆਂ?
ਹਾਂ
ਠੀਕ ਹੈ ਕਿ ਗੱਬਣਾ ਕਰਕੇ ਲਈਆਂ ਆਪਾਂ ਦੋਨੇ ਹੀ।
ਕਾ ਖੜੀ ਯਾਰ ਆ ਕੋਲ ਆ ਜੀ।
ਠੀਕ ਆ ਬਾਈ।
ਉਹ ਕਿਹੜੀਆਂ ਆਪਾਂ ਦੋਵੇਂ ਲਈਆਂ ਆ ਤੇ ਇਹਨਾਂ ਦੇ ਕਿੰਨੇ ਪੈਸੇ ਮੰਗਦਾ?
ਬਾਈ ਕਹਿੰਦਾ ਗੱਬਣਾ ਦੀ ਗਾਰੰਟੀ ਆ ਬਾਈ, ਸੰਗੂ ਧੌਣ ਤੋਂ ਆਇਆ ਸੀਗਾ ਤੇ ਅੰਕਲ ਕ੍ਰਿਸ਼ਨ ਛੱਤਿਆਣੇ ਦਾ।
ਖਾ ਲਓ ਜਿਹਨੂੰ ਮਰਜ਼ੀ ਦੇ ਦੇ।
ਇਹ ਵੀ ਓ ਯਾਰ ਬਲਕਾਰੇ ਫਿਰ ਤੂੰ ਦੱਸ ਉਹਦਾ ਤੂੰ ਕਿਹਾ।
ਜਾਇਜ਼। ਓ ਯਾਰ ਗੱਲ ਸੁਣ ਨਾ ਉਹਦੀ ਨਾ ਤੇਰੀ, ਕਾਟੋ ਕਰ ਓਏ ਨਿਬੇੜ ਨਿਬੇੜੀ ਜਾਇਜ਼।
ਮੇਰੀ ਗੱਲ ਇੱਕ ਮਿੰਟ ਕਾਟੋ ਨਹੀਂ ਕਰ, ਮੇਰੀ ਸੁਣ ਗੱਲ ਬਈ।
ਜੰਮ ਦਾ ਬਿਠਾਉਣੇ ਦਿੰਦੇ ਕਿਤੇ ਕਾਟੋ ਨਹੀਂ ਬਟਾ ਵੀ ਹੱਥ
ਵਾਹ ਪੁੱਛ।
ਬਸ ਦੱਸ ਤਾਂ ਮੇਰੀ ਗੱਲ ਸੁਣ, ਉਦੋਂ ਤੁਸੀਂ ਪਤਾ ਹੀ ਕਿਹਾ ਵੀ ਆ ਕਾਲੀ ਆ ਤੇ ਸੌਖਾ ਆ ਜੂਗਾ।
ਹਾਂ ਉਹ ਜਾ ਤੇਰਾ ਵਾਲਾ ਇਹ ਡਾਕਟਰ ਤੇਰਾ
ਕਾਲੀ ਪੰਜ ਦੀ
ਮੰਨ ਗਿਆ ਨਾ, ਮੈਂ ਤੈਨੂੰ ਕਹਿਣਾ ਮੈਂ ਦਿੰਨਾ 2000 ਤੁਹਾਡੀ ਪੱਠ ਨਹੀਂ ਮੁੜਨ ਦਿੰਦਾ।
ਪੈਸੇ ਵੀ ਘਟਣ ਵਾਲਾ ਮਰਦਾ ਦਾ ਮਸਲਾ ਆਪਣਾ।
ਸਹੀ ਹੈ ਜਮਾ, ਕਾਟੋ ਜਮਾ ਸਹੀ ਹੈ, ਜਮਾ ਸਹੀ ਹੈ।
ਕਾਟੋ ਕਰ ਯਾਰ, ਕਾਟੋ ਗੱਲ ਸੁਣ, ਤੂੰ ਉਹਦਾ ਹੱਕ ਨਾ ਰੱਖੀ।
ਉਹ ਉਂਗਲ ਮਾਰੀ ਜਾਂਦਾ।
ਕੌਣ ਮਾਰੀ ਜਾਂਦਾ?
ਸਹੀ ਨਹੀਂ ਮੈਂ ਕਹਿ ਤਾ ਬਈ, ਤੂੰ ਹੋਰ ਸੌਦੇ ਕਰਾ, ਹੋਰ ਕਰਾ ਸੌਦੇ ਤੂੰ ਆ ਜਾ, ਤੈਨੂੰ ਮੈਂ ਦਵਾ ਕਰੂ ਦਲਾਲੀ, ਹੋਰ ਸੌਦੇ ਕਰਾ ਤੂੰ ਆ ਜਾ।
ਨਹੀਂ ਬਾਈ ਓਏ ਆ ਨਿਬੇੜ ਆ ਕੌਣ? ਮੈਂ ਦਲਾਲੀ ਨਹੀਂ ਲੈਂਦਾ, ਨਾ ਦਲਾਲੀ ਕੀਤੀ ਕਿਤੇ
ਆ ਪੱਠ ਦਾ ਸੌਦਾ
ਬਸ ਫਿਰ ਹੋਰ ਕਰਾ ਸੌਦੇ, ਮੈਨੂੰ ਜੋ ਨੱਪੀ ਘੁੱਟੀ ਜਾਂਦਾ।
ਤੇ ਫਿਰ ਲੈ ਵੱਡਾ ਬਾਈ।
ਮੈਂ ਕਹੀ ਜਾਂਦਾ ਫੜ 2000 ਰੁਪਈਆ, ਮੈਂ ਵੱਡਾ ਨਹੀਂ ਬਣਦਾ, ਮੈਂ ਤਾਂ ਜਮਾ ਜਾਇਜ਼ ਲਾਇਆ।
ਓਏ ਨਿਬੇੜ ਯਾਰ ਬਾਈ ਯਾਰ, ਉਹ ਦੇ ਦੇ ਓਏ, ਉਹ ਦੇ ਦੇ
ਉਹ ਰਹਿਣ ਦੇ, ਆ ਜਾ। ਓਏ ਆ ਜਾ, ਦੇ ਦੇਣਾ ਆਪਾਂ ਹੋਰ ਕੀ ਕਰਨ ਲੱਗਣਾ।
ਚਾ ਮੋੜ ਫਿਰ ਆਏ
ਮੋੜ
ਨਹੀਂ ਕਿੰਨੇ ਲਾਏ ਆ?
2000 ਰੁਪਈਆ ਲਾਤਾ, 2000 ਹੁਣੇ ਫੜਾ।
ਕਹਿੰਦੇ ਹੈ ਡਿਮਾਂਡ
ਡਿਮਾਂਡ 2000 ਲਾਤਾ।
ਉਹ ਦੋ ਦੀ ਭਰਾਵਾ
ਉਹ ਕਿਹੜੀ ਕਿਹੜੀ ਆ, ਕਿਹੜੀ
ਆ ਯਾਰ, ਆ ਵੇਖ ਓਏ ਰੱਖਿਆ
ਜੰਮਦੀ ਨਹੀਂ ਗੱਲ ਕਰਦੀ।
ਕਿੰਨੇ ਕਿੰਨੇ ਆ, ਕਿਹੜੀ ਆ?
ਰੱਖਿਆ ਤੂੰ ਲੈ ਲਾ ਭੈਣ ਦਿਆ ਵੀਰ, ਤੁਹਾਡਾ ਮਾਲ।
ਮੈਂ ਲੈਣ ਨੂੰ ਮੈਨੂੰ ਸਾਡਾ ਲੈਣ ਦੇਣ ਵਾਲਾ ਵਪਾਰੀ ਕੰਜ ਦਾ ਬੰਬ ਚੜ੍ਹ
ਉਹ ਬਲਕਾਰੇ ਤਿੰਨਾਂ ਦਾ ਕੀ ਰੇਟ ਹੈ?
ਵੇਖ ਲਾ ਤਿੰਨੇ ਜਿੰਨੇ ਦੇ ਆ।
ਅਸੀਂ ਨਹੀਂ ਲੈਂਦੇ, ਅਸੀਂ ਤਾਂ ਸੰਭਾਲਦੇ ਆ ਲਵੇ ਨਾਲ।
ਕੀ ਰੇਟ ਹੈ? ਬੋਲ ਬੋਲ। ਮੈਂ ਕੀ ਬੋਲਣਾ
ਓਏ
ਇਹ ਯਾਰ ਫੇਰ ਉਹੀ ਗੱਲ
ਫੇਰ, ਤੂੰ ਮੈਨੂੰ ਫੇਰ ਫੜ ਲੇਗਾ।
ਓਏ
ਦੱਸ।
ਤਿੰਨਾਂ ਦਾ ਕੀ ਰੇਟ ਹੈ?
ਉਹ ਤੂੰ ਕੌਣ ਲੈਂਦਾ?
ਮੈਂ ਲੈ ਲੂੰ ਇਹ ਤਾਂ ਮੈਂ 2000 ਰੁਪਈਆ ਲਾਇਆ, ਤੂੰ ਵੱਧ ਨਹੀਂ ਬਈ, ਤੂੰ ਆਪ ਸਿਆਣਾ ਯਾਰ,
ਆਹ ਕੌਣ ਲੈਂਦਾ? ਤੂੰ ਕੀ ਕਿਹਾ?
ਇਹ 3000
ਮੈਂ ਤਾਂ ਯਾਰ ਇਹਨੇ
ਤੂੰ ਤੋਲ ਕੇ
ਕਹਿੰਦਾ ਪਹਿਲਾਂ
ਨਾਲ ਦੀ ਚਾਰ ਤਿੰਨ ਦੀ ਇੱਕ ਦਿੱਤੀ ਇਹਨਾਂ ਨੂੰ।
ਵੇਖ ਲਾ।
ਤੇ ਤਿੰਨ ਦੀ ਹੈਗੇ।
ਉਹ ਪਰ ਤਿੰਨ ਦੀ ਉਹ ਕਾਲੀ ਸੀ।
ਹਾਂ ਚੱਲ ਤਿੰਨ ਦੇ ਦੋ।
ਉਹ ਚੱਲ ਕਰ ਲੋ ਘਾਟਾ
ਨਾ ਨਾ ਬਈ
ਕਿਹੜੀ ਕਿਹੜੀ ਆ, ਕਿਹੜੀ ਆ, ਕਿਹੜੀ ਆ?
ਵਾਧਾ ਯਾਰ,
ਬਾਹਰ ਕੱਢ, ਕੱਢ ਖਬਰ।
ਆਹ ਪੱਠ ਕੱਢ ਲਾ, ਕੱਢਣ ਲੱਗਣਾ ਟੈਕਸ ਲੱਗਦਾ ਖਿੱਚ ਲਾ ਮੜ ਜੇ।
ਕਰ ਲਾ।
ਚੱਲ ਚੱਲ।
ਰੱਖ ਲਾ ਜਗਦੀਪ ਓਏ।
ਮੈਂ ਕਹਿਦਾ ਤੈਨੂੰ ਯਾਰ, ਉਹਨਾਂ ਫੜਾ ਤੂੰ।
ਤੂੰ ਆਪ ਥਾਂ ਬਠੂਰਾ ਨਹੀਂ ਮਿਲਦਾ 2000 ਨੂੰ ਕਿਤੇ ਜਾਵਾਂਗਾ।
ਉਹ ਯਾਰ ਤੂੰ ਮੇਰੀ ਗੱਲ ਸੁਣੋ, ਤੁਸੀਂ ਮੇਰੇ ਪੰਚਾਇਤ ਖੜੀ ਆ ਹਨਾ,
ਤੂੰ ਵੀ ਬਲਕਾਰੇ ਦੱਸ ਦੇ ਟਾਈਮ ਟਾਈਮ ਛੱਡ ਕੇ।
ਹਾਂ,
ਇਹ ਬਾਈ ਕਹਿੰਦਾ ਕਾਲੀ ਆ ਲੈ ਲੈ ਤਿੰਨ ਦੀ, ਆਪਾਂ ਤਿੰਨ ਦੀ ਬੰਦੇ ਨੂੰ ਪਵਾਤੀ।
ਉਹ ਕਾਲੀ ਭਰਾਵਾ ਤੈਨੂੰ ਦੇ ਦਈਏ ਇਹ ਪੱਠ ਆਈ ਜੀ, ਸਾਡੇ ਕੋਲ ਮਾਲ ਫਰੀ 5 ਨੂੰ ਵਿਕੂ ਪੱਠ ਉਹ।
ਇਹ ਤਾਂ ਚੱਲ ਲੈ ਯਾਰ ਬਾਈ, ਆਹ ਫੜ ਲੈ ਫੜ ਆ, ਮੇਰੀ ਗੱਲ ਸੁਣ, ਇੱਕ ਗੱਲ ਹੀ ਕਹੂੰਗਾ ਜੇ ਤਾਂ
ਨਹੀਂ ਆ ਦਾ ਹੁਣ ਕੀ ਕਹਿੰਦਾ?
ਲੈ ਕਹਿ ਦੇ,
ਮੰਨ ਜਾ,
ਲੈ ਕਹਿ ਦੇ ਕਹਿ ਦੇ ਕਹਿ ਦੇ।
ਕਹਿ ਦੇ ਯਾਰ।
ਆਹ ਫੜ ਲੈ 2200 ਤਰਦਾ ਰੱਖ ਫੜ।
ਉਹ ਇੱਕ 2200 ਨਹੀਂ ਹੋਣੀ।
ਉਹ ਭੈਣ ਨੇ 2200 2400 ਚ ਤਾਂ
ਬਾਈ ਯਾਰ ਲਾ ਦੱਸ,
ਉਹ ਨਹੀਂ, ਉਹ
ਪੈ ਗਈ।
ਮੈਂ ਲਿਖਾਈ ਉੱਤੋਂ ਹੀ
ਚੱਲ ਲੌੜਾ
ਭਰਾਵਾ ਜਾ ਭਰਾਵਾ, ਉਹ
ਕਰਾਈ ਜਾਂਦਾ ਬਾਈ ਯਾਰ।
ਜਾ ਫੜ ਯਾਰ।
ਨਹੀਂ, ਉਹ ਨਹੀਂ, ਉਹ ਨਹੀਂ,
ਫੜਾ ਪੈਸੇ।
ਜਮਾ
ਹੋਰ
ਉਹ ਨਹੀਂ,
ਤੈਨੂੰ
ਹੈਗੀ ਉਹ ਜਾ ਯਾਰ,
ਫੜਾ ਫੜਾ ਯਾਰ, ਫੜਾ
ਉਹ
ਮਾਰੀ ਨਾ ਸਾਲਾ ਪੁੱਟਾ
ਫੜਾ ਫੜਾ
ਜਾ ਯਾਰ।
ਉਹ ਜਮਾ
ਪੈਸੇ।
ਹੋਰ ਹੈਗੀ ਲੱਖ
ਜਾਇਜ਼ ਆ ਬਾਈ, ਹੁਣ ਇਹ
ਕੱਢ ਪੈਸੇ
ਦੀ ਆ ਭੈਣ
ਉੱਤੇ ਨਹੀਂ
ਯਾਰ।
ਆ ਹੁਣ ਭੈਣ ਵੇ ਇਧਰ ਭਾ
ਵਧਣਾ ਰੁਪਿਆ ਵੀ।
ਆ ਪੈਸੇ ਕੱਢ
2400 ਦਾ ਪੈ ਗਈ।
ਖੁਰ ਕੀ ਅੜੂਗੇ।
ਆ
ਬਸ, ਨਿਬੜਿਆ ਕੰਮ।
ਉਹ ਨਹੀਂ ਯਾਰ,
ਵੇ ਕੱਢ ਦੇ ਪੈਸੇ ਦੱਸ
ਓਏ ਆ ਤਾਂ ਕੋਈ ਨਹੀਂ ਬਣਾਉਂਦਾ ਹੀ ਮੈਂ।
ਉਹ ਯਾਰ ਬਲਕਾਰਿਆ ਮੈਂ ਮਰੀ ਨਹੀਂ ਯਾਰ, ਨਹੀਂ ਯਾਰ।
ਉਹ
ਫੜਾ ਦੀ ਤੂੰ ਫੜਾ
ਹੋਰ ਹੈਗੀ ਭੈਣ ਚੋਦ
ਭੈਣ ਨਾ ਯਾਰ ਕਿ ਮਿਲਦੀਆਂ ਮਿਲਦੀਆਂ ਨਹੀਂ ਆ ਬੇਦੀ
ਕਾਲੇ ਗਿਣ
ਚੱਕ
ਮਰੀ ਜੀ ਭੈਣ 5000 ਦਿੰਨੇ ਆ।
ਕੋਈ ਨਹੀਂ ਮਰੀ ਜੀ ਤੂੰ ਭੈਣ ਚੋਦ ਇਹਦੇ ਨਾਲ ਕੋਈ ਨਹੀਂ ਹੁਣ।
ਓਏ
ਇਹ ਆ
ਆ ਕਿੰਨੇ ਆ?
ਉਹ ਜਾ ਪਰੇ,
ਲੱਖਾ, ਇਹਨੂੰ ਕਹਿੰਦੇ ਲੱਖਾ।
ਆ ਵੇ ਉਹ ਵੀ 2500
ਦੋ ਆ ਇਹ 2000
200 ਰੁਪਇਆ ਹੋਰ ਕੱਢ ਦੇ।
100 ਦਾ 200
ਚੱਕ ਲੱਖੇ ਨੇ ਕੱਢ ਦੇਣਾ ਕੰਡਾ ਆਉਂਦਾ ਹੀ।
ਉਹ ਜਾ ਭੈਣ ਦਾ ਖਾਮਾ ਉਦੋਂ ਵੇਖ ਅੱਗੇ।
ਆਉਰਾਂ ਦੇ ਮੈਂ ਟੁੱਟੇ ਦੇਵਾਂ, ਮੈਂ ਟੁੱਟੇ ਦੇਵਾਂ, ਟੁੱਟੇ ਟੁੱਟੇ
ਆ ਫੜਾਇਆ ਕੱਟ ਦੋ।
ਚੱਕ
ਉਹ ਨਹੀਂ ਬਲਕਾਰੇ ਦੇ
100 ਗਿਆ ਨਾ ਬਾਈ ਇਹਨੂੰ।
ਦੇ ਦੀ
ਬਸ ਲੱਖੇ ਦੀ ਗੱਲ ਮੋੜਦਾ
ਹੋ ਜਾ
ਤੁਹਾਡੀ ਆਪ ਤੁਸੀਂ
ਨਹੀਂ।
ਪਰੇ।
ਆਪ ਹੀ ਲਈ ਇਹਨੇ।
ਨਹੀਂ ਨਹੀਂ, ਗੁਰੂ ਦੀ ਸੌਂ ਬਾਈ, ਮੈਂ ਬੰਦੇ
ਜਾਂ ਤੂੰ ਲੈ ਲਈ ਆਪਣਾ ਕਿਸੇ ਨੇ ਲੈ ਲਈ ਫਿਰ ਕਿੱਡੀ ਗੱਲ।
ਬਾ ਕਹਿ ਲੈਣੀ ਕਿਹੜਾ ਮੁੱਲ ਯਾਰ।
ਬਾਈ ਯਾਰ 2400 ਚ ਪੈ ਗਈ, ਗਰੀਬ ਬੰਦਾ ਇਹ ਵੀ ਤੁਹਾਡੇ ਵਰਗਾ ਹੀ ਹੈ।
2400 ਪੈ ਗਈ, ਜਾ ਚੱਲ ਚੱਲ।
ਇਹ ਗਰੀਬ ਕਿਹੜੇ ਪਾਸੋਂ ਆ?
ਕਿਉਂ
ਚੱਕ
ਉਹ ਜਾ ਯਾਰ।
ਲੈ ਦੱਸ, ਮੈਂ ਤਾਂ ਕਹਿੰਦਾ ਮਹਾਰਾਜ ਕਰਕੇ ਸਾਰੇ ਅਮੀਰ ਹੋਣਾ ਹੋ ਜੂ।
ਹਾਂ ਚੱਕ ਬਾਈ ਜੀ,
ਹਾਂ ਗੱਲ ਸਹੀ ਹੈ, ਫੇਰ ਹੀ ਕੰਮ ਹੋ ਚੱਲੂ। ਚੱਲ ਵੀ ਚਾਚਾ ਚੱਲ।
2200 ਦੀ ਪੱਠ ਹੋ ਗਈ ਆ। ਬਾਈ ਦੀਪੂ ਨੂੰ ਦਵਾਈ ਆ। ਦੀਪੂ ਕਿੱਧਰ ਗਿਆ? ਦੀਪੂ
ਚਲੋ ਇਹਦਾ ਭੈਣ ਚੋਦ 1800 ਦੀ ਰਹਿ
ਉਹ ਦੀ
ਪੱਠ ਕਿੱਥੇ ਆ?
ਗਈ, 600 ਨਾਲ ਤਾਂ ਛਕਣਾ
ਉਹ ਪਾਠ
ਉਹ ਨਹੀਂ, ਉਹ ਕਿੱਧਰ ਗਿਆ?
ਨਹੀਂ ਇਹਨੇ।
ਲੈ ਵੀ ਬਾਈ ਆ ਪੱਠ ਆ 2200 ਦੀ ਦਵਾਈ ਆ ਦੀਪੂ ਨੂੰ, 2400 ਚ ਪੈ ਗਈ ਮੰਨ ਕੇ ਚੱਲੋ।
ਆ ਖੜੀ ਓਏ, ਦੇ ਲਿਖਾਈ ਵਾਲੀ ਪਰਚੀ
ਤੁਸੀਂ ਦੇਖ ਸਕਦੇ ਹੋ ਤੇ ਚੰਗੀ ਪੱਠ ਆ।
ਆ ਵੀ ਵਿੱਚ ਸੈੱਟ ਇਹਦੇ ਚੱਕ ਹੀ
ਬਾਈ ਤੋਂ ਪਹਿਲਾਂ ਕਾਲੀ ਪੱਠ ਲਈ ਸੀ ਆ 3000 ਦੀ, ਆ 2400 ਦੀ ਹੋ ਗਈ।
ਤੈਨੂੰ ਵੇਲਾ ਓਏ ਆ ਤਿੰਨਾਂ ਦਾ ਨਹੀਂ ਦੱਸਿਆ ਤੁਸੀਂ ਨਾ, ਰੇਟ ਦੱਸ ਮੈਨੂੰ ਪਹਿਲਾਂ।